ਸਭ ਤੋਂ ਪਹਿਲਾਂ ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਮਨਜੀਤ ਕੌਰ, ਸਰਵਹਿਤਕਾਰੀ ਵਿੱਦਿਆ ਮੰਦਿਰ ਮਲੇਰਕੋਟਲਾ ਤੋਂ। ਅੱਜ ਮੈਂ ਤੁਹਾਡੇ ਸਾਹਮਣੇ 12ਵੀਂ ਜਮਾਤ ਦਾ ਵਾਕ ਵਟਾਂਦਰਾ ਵਿਸ਼ਾ ਲੈ ਕੇ ਹਾਜ਼ਰ ਹੋਈ ਹਾਂ। ਇਸ ਤੋਂ ਪਹਿਲਾਂ ਆਪਾਂ ਪਹਿਲੀ ਵੀਡੀਓ ਦੇ ਵਿੱਚ ਬਣਤਰ ਦੇ ਆਧਾਰ ਤੇ ਜਿਹੜਾ ਹੈ ਵਾਕ ਹੈ ਉਹ ਕਰ ਚੁੱਕੇ ਸੀਗੇ। ਇਸ ਵੀਡੀਓ ਦੇ ਵਿੱਚ ਆਪਾਂ ਕਾਰਜ ਦੇ ਆਧਾਰ ਤੇ ਵੰਡ ਕਿਵੇਂ ਹੁੰਦੀ ਹੈ, ਉਹਦੇ ਬਾਰੇ 'ਚ ਜਾਣਕਾਰੀ ਹਾਸਲ ਕਰਾਂਗੇ। ਪਹਿਲਾਂ ਜਿਸ ਤਰ੍ਹਾਂ ਵਾਕ ਵਟਾਂਦਰਾ ਸੀਗਾ, ਆਪਾਂ ਕੀਤਾ ਸੀਗਾ, ਬਣਤਰ ਦੇ ਆਧਾਰ ਤੇ ਸੀਗਾ ਜਿਹੜਾ, ਇਹਨੂੰ ਆਪਾਂ ਅੱਗੇ ਤਿੰਨ ਕਿਸਮਾਂ 'ਚ ਲਿੱਤਾ ਸੀਗਾ: ਸਧਾਰਨ ਵਾਕ, ਸੰਯੁਕਤ ਵਾਕ ਤੇ ਮਿਸ਼ਰਿਤ ਵਾਕ। ਇਹਦੇ ਬਾਰੇ ਚ ਆਪਾਂ ਪਹਿਲੀ ਵੀਡੀਓ ਦੇ ਵਿੱਚ ਜਾਣਕਾਰੀ ਲਿੱਤੀ ਸੀ ਤੇ ਹੁਣ ਆਪਾਂ ਕਰਨਾ ਹੈ ਦੂਸਰੇ ਚ ਕਾਰਜ ਦੇ ਆਧਾਰ ਤੇ। ਕਾਰਜ ਦੇ ਆਧਾਰ ਤੇ ਜਿਹੜੇ ਨੇ ਇਹ ਪੰਜ ਪ੍ਰਕਾਰ ਦੇ ਵਿੱਚ ਆਉਣਗੇ। ਸਭ ਤੋਂ ਪਹਿਲਾਂ ਬਿਆਨੀਆ। ਬਿਆਨੀਆ ਵਾਕ ਅੱਗੇ ਦੋ ਕਿਸਮ ਦੇ ਨੇ, ਠੀਕ ਹੈ। ਇੱਕ ਤਾਂ ਹੈ ਜੀ ਹਾਂ ਵਾਚਕ ਤੇ ਇੱਕ ਹੈ ਜੀ ਨਾ ਵਾਚਕ, ਠੀਕ ਹੈ ਜੀ। ਉਸ ਤੋਂ ਬਾਅਦ ਪ੍ਰਸ਼ਨ, ਵਿਸਮੈ,
फिर भी वेट करना पड़ेगा इनके बाद।
ਆਗਿਆ, ਇੱਛਾ, ਠੀਕ ਹੈ। ਹੁਣ ਆਪਾਂ ਕਾਰਜ ਦੇ ਆਧਾਰ ਤੇ ਕਰਾਂਗੇ ਜੀ। ਕਾਰਜ ਦੇ ਆਧਾਰ ਤੇ ਵਾਕ ਜਿਹੜੀ ਹੈ, ਵਾਕਾਂ ਦੀ ਵੰਡ ਕਿਵੇਂ ਹੈ? ਕਹਿੰਦੇ ਕਾਰਜ ਦੇ ਆਧਾਰ ਤੇ ਪੰਜਾਬੀ ਭਾਸ਼ਾ ਦੇ ਵਾਕਾਂ ਦੀ ਵੰਡ ਹੈ ਜਿਹੜੀ ਹੇਠ ਲਿਖੇ ਅਨੁਸਾਰ ਹੈ: ਹਾਂ ਵਾਚਕ, ਨਾ ਵਾਚਕ, ਪ੍ਰਸ਼ਨਵਾਚਕ, ਵਿਸਮੈਵਾਚਕ, ਆਗਿਆ ਜਾਂ ਹੁਕਮਵਾਚਕ ਤੇ ਇੱਛਾਵਾਚਕ। ਬਿਆਨੀਆ ਵਾਕ, ਬਿਆਨ ਜਿਹਦੇ ਵਿੱਚ ਕੋਈ ਸੱਚਾਈ ਜਾਂ ਕੋਈ ਘਟਨਾ ਜਿਹੜੀ ਹੈ ਉਹਨੂੰ ਬਿਆਨ ਕੀਤਾ ਗਿਆ ਹੁੰਦਾ ਹੈ, ਉਹਨਾਂ ਵਾਕਾਂ ਨੂੰ ਅਸੀਂ ਕੀ ਬੋਲਾਂਗੇ? ਬਿਆਨੀਆ ਵਾਕ। ਬਿਆਨੀਆ ਵਾਕ ਜਿਹੜੇ ਨੇ ਅੱਗੇ ਦੋ ਕਿਸਮਾਂ ਦੇ ਵਿੱਚ ਹੋਣਗੇ। ਇੱਕ ਹੈ ਜੀ ਹਾਂ ਵਾਚਕ, ਜਿਹਦੇ ਵਿੱਚ ਜਿਹੜੀ ਵੀ ਗੱਲ ਕੀਤੀ ਗਈ ਹੋਏਗੀ, ਕਿਰਿਆ ਜਿਹੜੀ ਹੋਏਗੀ, ਉਹ ਹਾਂ ਵਾਚਕ ਦੇ ਵਿੱਚ ਹੀ ਹੋਵੇਗੀ। ਜਿਸ ਤਰ੍ਹਾਂ ਮਿਹਨਤ ਜਿਹੜੀ ਹਮੇਸ਼ਾ ਸਫਲ ਹੁੰਦੀ ਹੈ, ਉਹ ਕੀ ਹੋ ਗਿਆ? ਸਾਡੀ ਹਾਂ ਵਾਚਕ ਦੇ ਵਿੱਚ ਵਾਕ ਰਹਿਣਗੇ। ਜਿਹੜਾ ਇੱਥੇ ਐਗਜ਼ਾਮਪਲਾਂ ਲਿੱਤੀਆਂ ਨੇ, ਉਦਾਹਰਨਾਂ ਲਿੱਤੀਆਂ ਨੇ ਜੀ, ਅਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹਾਂ, ਜਿਹੜੀ ਸਾਡੀ ਕਿਰਿਆ ਹੈਗੀ ਆ ਉਹ ਹਾਂ ਵਾਚਕ ਦੇ ਵਿੱਚ ਹੈ। ਮਿਹਨਤੀ ਲੋਕ ਸਦਾ ਸੁੱਖ ਪਾਉਂਦੇ ਹਨ, ਇਹ ਵੀ ਸਾਡਾ ਜਿਹੜਾ ਹੈ ਹਾਂ ਵਾਚਕ ਵਾਕ ਹੈ।
ਅੱਗੇ ਜੀ ਨਾਂਹਵਾਚਕ ਵਾਕ ਕਿਹੜੇ ਨੇ? ਜਿਨ੍ਹਾਂ ਦੇ ਵਿੱਚ ਜਿਹੜੀ ਕਿਰਿਆ ਹੋਏਗੀ ਉਹ ਨਾਂਹਵਾਚਕ ਦੇ ਵਿੱਚ ਹੋਏਗੀ। ਜਿਵੇਂ ਬੱਚਿਓ ਫੁੱਲ ਨਾ ਤੋੜੋ, ਇਹਦੇ ਵਿੱਚ ਨਾ ਜਿਹੜੀ ਉਹਦੀ ਆਵਾਜ਼ ਹੈ ਜਿਹੜੀ ਕਿਰਿਆ ਜਿਹੜੀ ਹੋਏਗੀ। ਮਿਹਨਤੀ ਲੋਕ ਕਦੇ ਦੁਖੀ ਨਹੀਂ ਹੁੰਦੇ। ਅੱਗੇ ਜੀ ਪ੍ਰਸ਼ਨਵਾਚਕ, ਜਿਹਦੇ ਵਿੱਚ ਵਾਕ ਹੈ ਜਿਹੜਾ ਉਹਦੇ ਵਿੱਚ ਕੋਈ ਨਾ ਕੋਈ ਪ੍ਰਸ਼ਨ ਹੈ ਜਿਹੜਾ ਕੀਤਾ ਗਿਆ ਹੋਏਗਾ। ਉਹਦੇ ਵਿੱਚ ਜਿਸ ਤਰ੍ਹਾਂ ਕਿਸ ਨੇ, ਕੀ, ਕਦੋਂ, ਇਸ ਤਰ੍ਹਾਂ ਦੇ ਸ਼ਬਦ ਲੈ ਕੇ ਉਸ ਵਾਕ ਨੂੰ ਅਸੀਂ ਪ੍ਰਸ਼ਨ ਦੇ ਰੂਪ ਦੇ ਵਿੱਚ ਪੁੱਛਦੇ ਹਾਂ। ਜਿਵੇਂ ਜਿਨ੍ਹਾਂ ਵਾਕਾਂ ਦੇ ਵਿੱਚ ਕੋਈ ਪ੍ਰਸ਼ਨ ਹੈ ਜਿਹੜਾ ਪੁੱਛਿਆ ਜਾਂਦਾ ਹੈ ਅਤੇ ਵਾਕ ਦੇ ਅੰਤ ਦੇ ਵਿੱਚ ਪ੍ਰਸ਼ਨ ਸੂਚਕ ਚਿੰਨ੍ਹ ਹੈ ਜਿਹੜਾ, ਪ੍ਰਸ਼ਨ ਚਿੰਨ੍ਹ ਹੈ ਜਿਹੜਾ ਉਹ ਲਾਇਆ ਜਾਂਦਾ ਹੈ। ਜਿਵੇਂ ਉਹ ਕਿੱਥੇ ਜਾ ਰਿਹਾ ਹੈ, ਪਿੱਛੇ ਪ੍ਰਸ਼ਨ ਚਿੰਨ੍ਹ ਹੈ। ਭਾਰਤ ਕਦੋਂ ਆਜ਼ਾਦ ਹੋਇਆ? ਅੱਗੇ ਜੀ ਵਿਸਮੇਵਾਚਕ ਵਾਕ। ਵਿਸਮੇਵਾਚਕ ਜਦੋਂ ਅਸੀਂ ਆਪਣੇ ਮਨ ਦੀ ਖੁਸ਼ੀ, ਗਮੀ, ਹੈਰਾਨੀ, ਜਦੋਂ ਦੁੱਖ ਹੁੰਦਾ ਸਾਨੂੰ ਜਾਂ ਕੋਈ ਖੁਸ਼ੀ ਹੁੰਦੀ ਹੈ, ਆਪ ਮੁਹਾਰੇ ਜਿਹੜੇ ਸ਼ਬਦ ਸਾਡੇ ਮੂੰਹ ਦੇ ਵਿੱਚੋਂ ਨਿਕਲ ਆਉਂਦੇ ਨੇ। ਜਿਸ ਤਰ੍ਹਾਂ ਸਾਡੇ ਕੋਈ ਸੱਟ ਲੱਗੀ ਹੈ ਤਾਂ ਇੱਕਦਮ ਸਾਡੇ ਮੂੰਹ ਦੇ ਵਿੱਚੋਂ ਹਾਏ ਜਾਂ ਉਈ ਜਾਂ ਕੁਛ ਤਰ੍ਹਾਂ ਦੇ ਸ਼ਬਦ ਨਿਕਲਣਗੇ, ਉਹਨਾਂ ਨੂੰ ਅਸੀਂ ਕੀ ਬੋਲਦੇ ਹੈਗੇ? ਵਿਸਮੇਵਾਚਕ ਸ਼ਬਦ। ਅਤੇ ਉਹ ਵਾਕ ਜਿਹੜੇ ਹੋਣਗੇ ਜਿਹਦੇ ਵਿੱਚ ਵਿਸਮੇ, ਕੋਈ ਹੈਰਾਨੀ ਵਾਲੀ ਗੱਲ ਹੈ ਜਿਹੜੀ ਕੀਤੀ ਗਈ ਹੋਵੇਗੀ। ਜਿਵੇਂ ਹੈ ਜੀ, ਵਾਹ ਕਿੰਨਾ ਸੁੰਦਰ ਫੁੱਲ ਹੈ, ਲਾਸਟ ਦੇ ਵਿੱਚ ਜਿਹੜਾ ਵਿਸਮਿਕ ਚਿੰਨ੍ਹ ਲੱਗਦਾ। ਇਹ ਧਿਆਨ ਰੱਖਣਾ ਜੀ, ਵਿਸਮੇ ਜੇ ਤਾਂ ਇੱਕ ਸ਼ਬਦ ਨਾਲ ਜਿਹੜੀ ਸਾਡੀ ਹੈਰਾਨੀ ਵਾਲੀ ਗੱਲ ਹੈ ਪੂਰਨ ਹੁੰਦੀ ਹੈ ਤਾਂ ਵਿਸਮੇ ਦਾ ਚਿੰਨ੍ਹ ਜਿਹੜਾ ਉਸ ਤੋਂ ਇੱਕ ਸ਼ਬਦ ਤੋਂ ਬਾਅਦ ਲੱਗੇਗਾ। ਅਗਰ ਪੂਰੇ ਵਾਕ ਨਾਲ ਉਹ ਜਿਹੜੀ ਹੈਰਾਨੀ ਪ੍ਰਗਟ ਹੁੰਦੀ ਹੈ ਤਾਂ ਜਿਹੜਾ ਵਿਸਮਿਕ ਚਿੰਨ੍ਹ ਉਹ ਅੰਤ ਦੇ ਵਿੱਚ ਲੱਗਦਾ ਹੈ। ਆਗਿਆਵਾਚਕ, ਜਦੋਂ ਅਸੀਂ ਕਿਸੇ ਨੂੰ ਆਗਿਆ ਜਿਹੜੀ ਦਿੱਤੀ ਜਾਂਦੀ ਹੈਗੀ ਆ, ਇਹ ਵਾਕ ਆਗਿਆ ਰਾਊ ਕੰਮ ਦਿੱਤੇ ਜਾਣ ਦੇ ਭਾਵ ਨੂੰ ਉਜਾਗਰ ਕਰਦੇ ਹਨ। ਇਹਨਾਂ ਵਾਕਾਂ ਦੇ ਵਿੱਚ ਆਮ ਤੌਰ ਤੇ ਕਰਤਰੀ ਦੀ ਜਿਹੜੀ ਅਣਹੋਂਦ, ਇਹਦੇ ਵਿੱਚ ਕਰਤਾ ਨਹੀਂ ਹੁੰਦਾ। ਜਿਸ ਤਰ੍ਹਾਂ ਪਾਣੀ ਦਾ ਗਲਾਸ ਲਿਆਓ, ਇਹਦੇ ਵਿੱਚ ਠੀਕ ਹੈ ਕਿਸੇ ਨੇ ਮੰਗਿਆ ਤਾਂ ਹੋਏਗਾ, ਪਰ ਉਹਦੇ ਵਿੱਚ ਜਿਹੜੀ ਕੋਈ ਜਿਹੜਾ ਕਰਤਾ ਜਿਹਨੇ ਮੰਗਿਆ ਉਹਦਾ ਨਾਮ ਹੈ ਜਿਹੜਾ ਉਹਦੇ ਵਿੱਚ ਨਹੀਂ ਮੌਜੂਦ ਹੁੰਦਾ। ਇਸ ਕਰਕੇ ਇਹਦੇ ਵਿੱਚ ਹਮੇਸ਼ਾ ਜਿਹੜਾ ਜ਼ਿਆਦਾ ਤੌਰ ਤੇ ਕਦੇ ਹੀ ਕੋਈ ਇਸ ਤਰ੍ਹਾਂ ਦਾ ਵਾਕ ਹੋਏਗਾ ਜਿਹਦੇ ਵਿੱਚ ਜਿਹੜਾ ਕਰਤਾ ਹੋਏਗਾ, ਅਦਰਵਾਇਜ਼ ਹਮੇਸ਼ਾ ਜਿਹੜਾ ਹੈ ਕਰਤਾ ਜਿਹੜਾ ਉਹਦੀ ਅਣਹੋਂਦ ਹੈ ਜਿਹੜੀ ਵਾਕ ਦੇ ਵਿੱਚ ਰਹੇਗੀ। ਆਓ ਸਕੂਲ ਦਾ ਕੰਮ ਕਰੀਏ, ਚਾਹ ਲਿਆਓ। ਇੱਛਾਵਾਚਕ ਵਾਕ। ਇੱਛਾਵਾਚਕ ਜਿਹਦੇ ਵਿੱਚ ਆਪਾਂ ਕਿਸੇ ਨੂੰ ਅਸੀਸ ਦਿੰਦੇ ਆ, ਕੋਈ ਸ਼ੁਭ ਸ਼ਬਦ ਆ ਜਿਹੜੇ ਵਰਤੇ ਜਾਂਦੇ ਨੇ। ਜਿਵੇਂ ਵੱਡੇ ਨੇ, ਜਦੋਂ ਅਸੀਂ ਉਹਨਾਂ ਦਾ ਕੋਈ ਕੰਮ ਕਰਤਾ, ਉਹ ਸਾਨੂੰ ਜਿਉਂਦੇ ਰਹੋ, ਲੰਮੀਆਂ ਉਮਰਾਂ ਹੋਣ, ਇਸ ਤਰ੍ਹਾਂ ਦੇ ਜਿਹੜੇ ਸਾਨੂੰ ਅਸੀਸਾਂ ਜਿਹੜੇ ਦਿੰਦੇ ਨੇ, ਉਹਨੂੰ ਅਸੀਂ ਕੀ ਕਹਿੰਦੇ ਆ? ਇੱਛਾਵਾਚਕ ਵਾਕ। ਇਹਨਾਂ ਵਾਕਾਂ ਵਿੱਚ ਕਿਸੇ ਲਈ ਸ਼ੁਭ ਇੱਛਾ ਜਾਂ ਅਸੀਸ ਆਦਿ ਹੈ ਜਿਹੜੀ ਉਹਦੇ ਭਾਵ ਹੈ ਜਿਹੜੇ ਪ੍ਰਗਟ ਕੀਤੇ ਜਾਂਦੇ ਨੇ। ਜਿਵੇਂ ਤੇਰੀ ਦੇਹ ਨਰੋਈ ਰਹੇ, ਤੈਨੂੰ ਤੱਤੀ ਵਾ ਨਾ ਲੱਗੇ। ਇਹ ਜਿਹੜੇ ਸਾਡੇ ਨੇ ਅਸੀਸਾਂ ਜਿਹੜੀਆਂ ਨੇ ਵੱਡਿਆਂ ਵੱਲੋਂ ਸਾਨੂੰ ਦਿੱਤੀਆਂ ਜਾਂਦੀਆਂ ਨੇ, ਉਹ ਵਾਕ ਕੀ ਹੋਣਗੇ? ਇੱਛਾਵਾਚਕ ਵਾਕ ਹੋਣਗੇ।